ਦੋ ਨਕਾਬਪੋਸ਼ ਨੌਜਵਾਨਾਂ ਨੇ ਪਿਸਤਲ ਦੀ ਮੌਕੇ ਤੇ ਜੋ ਹੈ ਬੈਂਕ ਚੋਂ 396000 ਰੁਪਏ ਦੀ ਜਿਹੜੀ ਹੈ ਉਹ ਲੁੱਟ ਕੀਤੀ ਸੀ। ਤਾਂ ਦੇ ਕੋ ਸਾਹਮਣੇ ਆਇਆ ਕੋਈ ਇਹਨਾਂ ਦਾ ਅਜੇ ਜਿਹੜਾ ਪ੍ਰੀਵੀਅਸ ਕੋਈ ਕ੍ਰਿਮੀਨਲ ਰਿਕਾਰਡ ਸਾਹਮਣੇ ਨਹੀਂ ਆਇਆ। ਅ ਇਹ ਅੱਜ ਦੀ ਜਿਹੜੀ ਕਾਨਫਰੰਸ ਹੈ ਇੱਕ ਬੈਂਕ ਰੋਬਰੀ ਹੋਈ ਸੀ 20 ਤਰੀਕ ਨੂੰ ਨਵਾਂ ਪਿੰਡ ਚੌਂਕੀ ਦੇ ਅਧੀਨ ਪੈਂਦੇ ਇੱਕ HDFC ਬੈਂਕ ਜਿੱਥੇ ਦੋ ਨਕਾਬਪੋਸ਼ ਨੌਜਵਾਨਾਂ ਨੇ ਪਿਸਤਲ ਦੀ ਮੋਬੱਤੇ ਜੋ ਹੈ ਬੈਂਕ ਚੋਂ 396000 ਰੁਪਏ ਦੀ ਜਿਹੜੀ ਆ ਉਹ ਲੁੱਟ ਕੀਤੀ ਸੀ ਸਾਡੇ ਵੱਲੋਂ ਜਿਹੜੀ ਕੈਮਰੇ ਦੀ ਜਿਹੜੀ ਟ੍ਰੇਲ ਹੈ ਤੇ ਹਿਊਮਨ ਇੰਟ ਤੇ ਟੈਕਨੀਕਲ ਇੰਟ ਦੀ ਮਦਦ ਦੇ ਨਾਲ ਸਾਡੇ CIA ਸਟਾਫ ਤੇ ਥਾਣਾ ਦੇ ਲਾਡੀ ਪੁਲਿਸ ਨੇ ਜੁਆਇੰਟਲੀ ਇਹ ਅਫਰਟਸ ਕਰਕੇ ਇਸ ਕੇਸ ਨੂੰ ਟ੍ਰੇਸ ਕੀਤਾ ਹੈ ਇਹ ਸਾਰੀ ਅੱਜ ਦੀ ਕਾਨਫਰੰਸ ਉਸ ਸੰਦਰਭ ਚ ਰੱਖੀ ਗਈ ਹੈ ਆਪ ਸਭ ਨੂੰ ਪਤਾ ਹੈ ਕਿ ਇਹ 20 ਦਸੰਬਰ ਨੂੰ ਇਹ ਜੋ ਇਨਸੀਡੈਂਟ ਹੋਈ ਤੇ HDFC ਦੀ ਇਹ ਨਵਾ ਪਿੰਡ ਜਿਹੜੀ ਬ੍ਰਾਂਚ ਸੀ ਉੱਥੇ ਦੋ ਨੌਜਵਾਨ ਜਿਹੜੇ ਐ ਉਹ ਇੱਕ ਗੱਡੀ ਤੇ ਆਉਂਦੇ ਆ ਆਪਣਾ ਮੂੰਹ ਬਨ ਕੇ ਉਹ ਜਦੋਂ ਬੈਂਕ ਦੇ ਵਿੱਚ ਐਂਟਰ ਕਰਦੇ ਆ ਤੇ ਪਿਸਟਲ ਦੀ ਨੋਕ ਤੇ ਉੱਥੋਂ ਦੇ ਸਟਾਫ ਤੋਂ ਜਿਹੜਾ ਹੈ ਜਿਹੜੇ 396000 ਦੇ ਕਰੀਬਨ ਜੋ ਅਮਾਉਂਟ ਜਿਹੜੀ ਹੈ ਉਤੋਂ ਉਹ ਲੁੱਟ ਕੇ ਲੈ ਕੇ ਜਾਂਦੇ ਉਸ ਤੋਂ ਬਾਅਦ ਇਹ ਪਰਚਾ ਜਿਹੜਾ ਹੈ ਥਾਣੇ ਝੰਡੇ ਵਾਲੇ ਦਰਜ ਹੁੰਦਾ ਹੈ ਐਫ ਆਈ ਆਰ ਨੰਬਰ 327 ਉਸੇ ਦਿਨ ਵਿਦਰੀ ਨੂੰ ਇਹ ਦਰਜ ਹੋਈ ਹੈ ਉਸ ਤੋਂ ਬਾਅਦ ਜਿਹੜੀ ਉਸ ਤੋਂ ਉਸ ਤੋਂ ਇਮੀਡੀਏਟਲੀ ਜਿਹੜਾ ਬਾਅਦ ਜਿਹੜਾ ਹੈ ਐਸ ਪੀ ਡੀ ਸਾਹਿਬ ਦੀ ਨਿਗਰਾਨੀ ਹੇਠ ਜਿਹੜੀਆਂ ਦੋ ਵੱਖੋ ਵੱਖਰੀਆਂ ਟੀਮਾਂ ਜਿਨ੍ਹਾਂ ਦੇ ਵਿੱਚ ਸੀਆਈਏ ਸਟਾਫ ਸਪੈਸ਼ਲ ਬ੍ਰਾਂਚ ਅਤੇ ਥਾਣੇ ਜੰਡੇਆਲੇ ਦੇ ਜਿਹੜੇ ਮੁਲਾਜ਼ਮ ਜਿਹੜੇ ਹੈਗੇ ਆ ਉਹ ਸ਼ਾਮਿਲ ਸਨ ਉਹਨਾਂ ਵੱਲੋਂ ਤਫ਼ਤੀਸ਼ ਸ਼ੁਰੂ ਕੀਤੀ ਗਈ ਹੈ ਤੇ ਰੇਡਸ ਵੀ ਜਿਹੜੇ ਆ ਕੀਤੇ ਗਏ ਤੇ ਪਿਛਲੇ 2 ਦਿਨਾਂ ਦੇ ਵਿੱਚ ਜੋ ਸਾਡੇ ਵੱਲੋਂ ਇਹ ਕੰਮਿਆਬੀ ਹਾਸਲ ਕੀਤੀ ਗਈ ਹੈ ਉਹਦੇ ਵਿੱਚ ਇਹ ਦੋ ਜਿਹੜੇ ਦੋਸ਼ੀ ਨੇ ਲਵਪ੍ਰੀਤ ਸਿੰਘ ਪੁੱਤਰ ਭੇੜ ਸਿੰਘ ਜੋ ਕਿ ਪਿੰਡ ਸਿਹਰਾਲੀ ਖੁਰਦ ਦਾ ਹੈ ਇਹ ਤਰਨਤਨ ਦਾ ਵਾਸੀ ਹੈ ਇਸ ਤੋਂ ਇਲਾਵਾ ਇਸ ਦਾ ਜਿਹੜਾ ਸਾਥੀ ਗਰਨੂਰ ਸਿੰਘ ਪੁੱਤਰ ਗਰਦੇਵ ਸਿੰਘ ਹੈ ਇਹ ਪਿੰਡ ਕੱਲਾ ਜ਼ਿਲ੍ਹਾ ਕਰਨਤਾਂ ਦਾ ਉੱਥੋਂ ਦਾ ਰਹਿਾਈਸ਼ੀ ਹੈ ਇਹ ਇਹ ਦੋਨੋਂ ਵਿਅਕਤੀ ਜਿਹੜੇ ਐ ਇੱਕ ਫਿਗੋ ਕਾਰ ਤੇ ਆਏ ਸਨ ਉਹ ਕਾਰ ਜਿਹੜੀ ਹੈ ਉਹਦੀ ਵੀ ਰਿਕਵਰੀ ਹੋ ਗਈ ਹੈ ਇਸ ਤੋਂ ਇਲਾਵਾ ਜਿਹੜੀ ਇੱਕ ਪਿਸਟਲ ਜਿਹੜੀ ਹੈ ਉਹ ਵੀ ਇਹਨਾਂ ਤੋਂ ਬਰਾਮਦ ਹੋ ਗਈ ਹੈ ਦੋ ਜਿਹੜੇ ਇਹਨਾਂ ਦੇ ਮੋਬਾਈਲ ਫੋਨ ਸੀ ਉਹ ਵੀ ਕਸਟਡੀ ਚ ਲੈ ਗਏ ਲਏ ਗਏ ਨੇ ਪੰਜ ਜਿੰਦਾ ਰੋਂ ਜਿਹੜੇ ਨੇ ਉਹ ਵੀ ਇਹਨਾਂ ਤੋਂ ਬਰਾਮਦ ਕੀਤੇ ਗਏ ਨੇ ਤੇ ਇਸ ਤੋਂ ਇਲਾਵਾ ਜਿਹੜੇ 396000 ਰੁਪਏ ਜਿਹੜੇ ਸੀਗੇ ਉਹ ਲੁੱਟ ਕੇ ਲੈ ਕੇ ਗਏ ਸੀ ਉਸ ਦੇ ਬਾਰੇ ਤਫਸੀਲ ਇਸ ਤਰ੍ਹਾਂ ਹੈ ਕਿ 1 ਲੱਖ ਰੁਪਏ ਦੀ ਜਿਹੜੀ ਹੈ ਉਹ ਰਿਕਵਰੀ ਹੋ ਗਈ ਹੈ ਇਸ ਤੋਂ ਇਲਾਵਾ ਇਹਨਾਂ ਨੇ 1 ਲੱਖ 23000 ਜਿਹੜੇ ਰੁਪਏ ਸੀਗੇ ਉਹ ਬੈਂਕ 'ਚ ਜਮ੍ਹਾਂ ਕਰਾਏ ਸੀ ਉਹ ਅੱਗੇ ਕਿਸੇ ਨੂੰ ਇਹ ਠੇਕਾ ਦੇਣਾ ਸੀ ਉਹ ਵੀ ਜਿਹੜੇ ਹੈ ਅਸੀਂ ਬੈਂਕ ਨੂੰ ਅਸੀਂ ਲਿਖ ਕੇ ਦੇ ਰਹੇ ਹਾਂ ਕਿ ਉਹ ਜਿਹੜੇ ਅਕਾਊਂਟ ਜਿਹੜਾ ਫ੍ਰੀਜ਼ ਕਰ ਲਿਆ ਜਾਵੇ ਤੇ ਜਿਹੜੇ ਪੈਸੇ ਐ ਉਹ ਸੀ ਉਹ ਰਿਕਵਰ ਕਰਾਂਗੇ ਇਸ ਤੋਂ ਇਲਾਵਾ ਲਾਫਰੀਟ ਸਿੰਘ ਨੇ 120000 ਦੀ ਜਿਹੜੀ ਇੱਕ ਘੋੜੀ ਖਰੀਦ ਲਈ ਸੀ ਉਹਦੇ ਪੈਸੇ ਦਿੱਤੇ ਸੀ ਉਹ ਵੀ ਅਸੀਂ ਜਿਹੜੇ ਹੈ ਰਿਕਵਰ ਕਰ ਰਹੇ ਹਾਂ ਤੇ ਇੱਕ 50000 ਦੀ ਟਰਾਲੀ ਖਰੀਦੀ ਸੀ ਉਹ ਟਰਾਲੀ ਵਾਪਸ ਕਰਾ ਕੇ ਅਸੀਂ ਜਿਹੜੇ ਪੈਸੇ ਜਿਹੜੇ ਆ ਉਹ ਰਿਕਵਰ ਕੀਤੇ ਇਸ ਤੋਂ ਇਲਾਵਾ ਜਿਹੜਾ ਗੁਰਨੂਰ ਦਾ ਸਾਥੀ ਹੈ ਉਹਦੇ ਕੋਲੋਂ ਇਹਨਾਂ ਨੇ 30000 ਦਾ ਇੱਕ ਫੋਨ ਵੀ ਖਰੀਦਿਆ ਤੇ ਇੱਕ 15000 ਰੁਪਏ ਜਿਹੜੇ ਇਹਨਾਂ ਨੇ ਉਧਾਰ ਜਿਹੜੇ ਆ ਉਹ ਕਿਸੇ ਨੂੰ ਦਿੱਤੇ ਹੋਏ ਸੀ ਉਹਦਾ ਇਹਨੇ 15000 ਰੁਪਏ ਜਿਹੜੇ ਵਾਪਸ ਕੀਤੇ ਨੇ ਤੇ 10 ਤੋਂ 13000 ਰੁਪਏ ਦੀ ਜਿਹੜੀ ਇਹਨਾਂ ਦੀ ਬਾਕੀ ਜਿਹੜੀ ਅਮਾਉਂਟ ਹੈਗੀ ਹੈ ਉਹਨਾਂ ਨੇ ਛੋਟੇ-ਛੋਟੇ ਕਿਤਨੇ-ਕਿਤੇ ਖਰਚੀ ਹੈ ਉਹਦੀ ਵੀ ਡਿਟੇਲਸ ਜਿਹੜੀਆਂ ਅਸੀਂ ਇਕੱਠੀਆਂ ਕਰ ਰਹੇ ਹਾਂ ਸੋ ਇਸ ਤਰੀਕੇ ਨਾਲ ਸੀਆਈਏ ਸਟਾਫ ਅੰਮ੍ਰਿਤਸਰ ਪੁਲਿਸ ਦਿਹਾਤੀ ਤੇ ਨਾਲ ਥਾਣਾ ਜੰਡੇਆਲਾ ਦੀ ਪੁਲਿਸ ਵੱਲੋਂ ਜਿਹੜਾ ਚੰਗਾ ਕੰਮ ਕਰਕੇ ਬਹੁਤ ਜਲਦੀ ਜਿਹੜਾ ਹੈਗਾ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹਨਾਂ ਤੋਂ ਜਿਹੜੀ ਹੈ ਅ ਅਮਾਉਂਟ ਜਿਹੜੀ ਲੁੱਟ ਹੋਈ ਸੀ ਉਹ ਵੀ ਰਿਕਵਰ ਕੀਤੀ ਗਈ ਤੇ ਜਿਹੜੀ ਬਾਕੀ ਰਹਿੰਦੀ ਹੈ ਉਹ ਵੀ ਜਲਦੀ ਜਿਹੜੀ ਆ ਰਿਕਵਰ ਹੋ ਜਾਏਗੀ ਇਸ ਤੋਂ ਇਲਾਵਾ ਇਹਨਾਂ ਤੋਂ ਪਿਸਟਲ ਜਿੰਦਾ ਰੋਂ ਗੱਡੀ ਅਤੇ ਇਹਨਾਂ ਤੇ ਜਿਹੜੇ ਦੋ ਮੋਬਾਈਲ ਫੋਨ ਸੀਗੇ ਉਹ ਵੀ ਰਿਕਵਰ ਹੋ ਗਏ ਸਰ ਜੀ ਕੋਈ ਪ੍ਰੀਵੀਅਸ ਰਿਕਾਰਡ ਨਹੀਂ ਹੈ ਕੋਈ ਅਜੇ ਤੱਕ ਜੋ ਸਾਡੇ ਕੋਲ ਸਾਹਮਣੇ ਆਇਆ ਕੋਈ ਇਹਨਾਂ ਦਾ ਅਜੇ ਜਿਹੜਾ ਪ੍ਰੀਵੀਅਸ ਕੋਈ ਕ੍ਰਿਮੀਨਲ ਰਿਕਾਰਡ ਸਾਹਮਣੇ ਨਹੀਂ ਆਇਆ ਫਿਰ ਵੀ ਕਈ ਵਾਰ ਐਦਾਂ ਹੁੰਦਾ ਕਿ ਇਹ ਜਿਹੜੇ ਇਸ ਤਰੀਕੇ ਦੇ ਕ੍ਰਿਮੀਨਲਸ ਹੁੰਦੇ ਆ ਅਪਾਇਸ ਚੋਂ ਜੇ ਉਹਨਾਂ ਚ ਕਿਤੇ ਐਂਟਰੀ ਨਹੀਂ ਹੁੰਦੀ ਅਸੀਂ ਉਹ ਵੀ ਥਾਣੇ ਵਾਈਜ਼ ਜਿਹੜਾ ਇਹਨਾਂ ਦੇ ਥਾਣੇ ਤੋਂ ਅਸੀਂ ਉਹ ਪਤਾ ਕਰਵਾਵਾਂਗੇ ਜਿਹੜਾ ਇਹ ਇਲੀਗਲ ਜਿਹੜਾ ਇਹ ਵੈਪਨ ਹੈ ਜੋ ਸਾਨੂੰ ਹੁਣ ਤੱਕ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਚ ਆਇਆ ਕਿ ਇਹਦੇ ਫਾਦਰ ਦਾ ਸੀ ਜੋ ਇਹਨੇ ਯੂਜ਼ ਕੀਤਾ ਹੈਗਾ ਉਹ ਜਿਹੜਾ ਸਾਰਾ ਅਸੀਂ ਜਿਹੜਾ ਉਹਨਾਂ ਦੇ ਲਾਇਸੈਂਸ ਵਗੈਰਾ ਉਹ ਸਿ ਮੰਗਵਾਇਆ ਅਸੀਂ ਉਹ ਚੈੱਕ ਕਰਾਂਗੇ ਵਾਕਈ ਇਹ ਚੀਜ਼ ਜਿਹੜੀ ਹੈ ਉਹ ਸਹੀ ਸਾਬਤ ਹੁੰਦੀ ਹੈ ਕਿ ਨਹੀਂ ਇਹ ਇਹਨਾਂ ਨੇ ਲੁੱਟ ਇਹ 20s ਚ ਨੇ ਜੀ ਸਰਾਂ ਲੁੱਟ ਕੀਤੀ ਕਿਉਂ ਕੋਈ ਡਿਵੈਲਪਡ ਫੈਮਿਲੀ ਤੋਂ ਬੇਸਿਕ ਬੇਸਿਕਲੀ ਇਹਨਾਂ ਨੂੰ ਇਹ ਸੀਗਾ ਕਿ ਉਹ ਲੁੱਟ ਦੇ ਨਾਲ ਜਿਹੜਾ ਹੈਗਾ ਕਿ ਫਰਦਰ ਕਿਉਂਕਿ ਜਿਵੇਂ ਕਰਜ਼ਾਈ ਸੀਗੇ ਜੋ ਇਹਨਾਂ ਦੀ ਤੁਸੀਂ ਦੇਖੋ ਘੋੜੀ ਖਰੀਦਣਾ ਫੋਨ ਖਰੀਦਣਾ 30000 ਦਾ ਇਹਨਾਂ ਨੇ ਫੋਨ ਖਰੀਦਿਆ 1 ਲੱਖ 20000 ਦੇ ਕਰੀਬਨ ਜੋ ਇਹਨਾਂ ਨੇ ਘੋੜੀ ਲੈਣ ਲਈ ਪੇਮੈਂਟ ਕੀਤੀ ਸੋ ਕਿਤੇ ਨਾ ਕਿਤੇ ਸ਼ੌਂਕ ਤੇ ਕਿਤੇ ਨਾ ਕਿਤੇ ਜਿਹੜੀ ਉਧਾਰੀ ਸੀਗੀ ਤੇ ਇੱਕ ਜਗ੍ਹਾ ਇਹਨਾਂ ਨੇ ਜਿਹੜੇ ਹੈ ਆਪਣਾ ਠੇਕੇ ਦੇ ਪੈਸੇ ਜਿਹੜੇ ਆ ਉਹ ਵਾਪਸ ਕਰਨੇ ਸੀਗੇ ਸੋ ਉਧਾਰ ਵੀ ਨਾ ਤੇ ਹੈਗਾ ਸੀ ਉਸ ਤੋਂ ਇਲਾਵਾ ਜਿਹੜੇ ਬਾਕੀ ਪੈਸੇ ਸੀ ਉਹਨਾਂ ਨਾਲ ਇਹ ਆਪਣਾ ਜੋ ਡੇ ਟੂ ਡੇ ਜੋ ਵੀ ਇਹਨਾਂ ਦੇ ਸ਼ੌਂਕ ਨੇ ਉਹਨਾਂ ਨੂੰ ਪੂਰੀ ਕਰਨ ਵਾਸਤੇ ਜਿਹੜੇ ਸਾਰੇ ਚੰਗੀ ਫਰਮ ਤੋਂ ਬਿਲੋਂਗ ਕਰਦੇ ਇਹਨਾਂ ਦਾ ਕੋਈ ਅਪਰਾਧਿਕ ਰਿਕਾਰਡ ਨਹੀਂ ਹੈ ਸਿਰਫ ਇਸ ਕਰਕੇ ਇਹ ਲੁੱਟ ਕਰ ਗਏ ਜੀ ਫਰਦਰ ਜਿਹੜੀ ਅਜੇ ਇਹਨਾਂ ਦੀ ਜਿਹੜੀ ਹੋਰ ਵੀ ਇਹਨਾਂ ਦੀ ਬੈਕਗ੍ਰਾਉਂਡ ਹੈ ਅਸੀਂ ਉਹ ਚੈੱਕ ਕਰ ਰਹੇ ਹਾਂ ਮਾਈਨਿਊਟਲੀ ਇਸ ਤੋਂ ਇਲਾਵਾ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਅੱਗੇ ਜਾਏਗੀ ਕਿ ਇਹਨਾਂ ਦਾ ਬੇਸਿਕਲੀ ਮੰਤਵ ਕੀ ਸੀ ਕਿਉਂਕਿ ਗੱਡੀ ਤੇ ਆਏ ਨੇ ਤੇ ਆਰਾਮ ਦੇ ਨਾਲ ਜਿਵੇਂ ਇਹ ਕਰਕੇ ਗਏ ਨੇ ਤੇ ਇਹਨਾਂ ਨੇ ਕਿਵੇਂ ਰੇਕੀ ਕੀਤੀ ਕਿਵੇਂ ਇਹਨਾਂ ਨੇ ਸਪੋਰਟ ਨੂੰ ਚੂਸ ਕੀਤਾ ਇਹ ਸਾਰੇ ਜਿਹੜੇ ਕੁਐਸਚਨਸ ਨੇ ਇਨਵੈਸਟੀਗੇਸ਼ਨ ਜਿਹੜੀ ਚੱਲਦੀ ਹੈ ਉਹਦੇ ਵਿੱਚ ਇਹ ਸਾਹਮਣੇ ਉਹਨਾਂ ਦੇ ਆਨਸਰ ਜਿਹੜੇ ਆ ਅਸੀਂ ਇਹ ਲਵਾਂਗੇ ਕਾਫੀ ਦੂਰ ਦਾ ਏਰੀਆ ਪੈਂਦਾ ਪਰ ਇਸੇ ਬੈਂਕ ਨੂੰ ਕਿਉਂ ਚੁਣਿਆ ਕੋਈ ਸਿਕਿਉਰਟੀ ਘੱਟ ਸੀ ਜਾਂ ਕੋਈ ਅੱਥੀ ਦੀ ਨੌਨ ਸੀ ਜੀ ਬਿਲਕੁਲ ਜੀ ਇਹ ਬੜਾ ਕਿਉਂਕਿ ਪਹਿਲਾਂ ਵੀ ਜਿਹੜੇ ਅਸੀਂ ਮੇਰੇ ਟਿਨਿਓਰ 'ਚ ਇਹ ਤੀਜੀ ਜੋ ਹੈਗੀ ਹੈ ਮੈਂ ਇਸ ਬੈਂਕ ਦੀ ਲੁੱਟ ਦੀ ਇੱਥੇ ਇਹ ਵਾਰ ਦਾ ਦੇਖੀ ਹੈ ਜਿਹਦੇ ਵਿੱਚ ਮੇਰੇ ਆਉਣ ਤੋਂ ਈ ਮੈਂ ਬੈਂਕ ਮੈਨੇਜਰਸ ਨਾਲ ਉਹਨਾਂ ਦੇ ਆਫੀਸ਼ੀਅਲਸ ਦੇ ਨਾਲ ਕਰੀਬਨ ਪੌਣੇ ਦੇ 300 ਅਫੀਸ਼ੀਅਲ ਸੀਗੇ ਉਹਨਾਂ ਨਾਲ ਮੀਟਿੰਗ ਕੀਤੀ ਸੀ ਸਾਡੇ ਐਸਪੀ ਡੀ ਸਾਹਿਬ ਐਸਪੀ ਹੈੱਡਕ quart ਸਾਹਿਬ ਉਹ ਵੀ ਨਾਲ ਸਾਹਿਬ ਅਸੀਂ ਉਹਨਾਂ ਨੂੰ ਬੈਂਕਸ ਦੀ ਸਿਕਿਉਰਿਟੀ ਸੰਬੰਧੀ ਬੜਾ ਸੈਂਸਿਟਾਈਜ਼ ਕੀਤਾ ਸੀ ਬਟ ਸਾਨੂੰ ਇਹ ਦੱਸਿਆ ਗਿਆ ਕਿ ਬੈਂਕ ਜਿਹੜੇ ਨੇ ਜਿਵੇਂ ਕੋਈ ਇਹਨਾਂ ਦਾ ਸਕੇਲ 4 ਬ੍ਰਾਂਚ ਹੁੰਦੀ ਹੈ ਕੋਈ ਵੱਡੀ ਬ੍ਰਾਂਚ ਹੁੰਦੀ ਹੈ ਸਕੇਲ 3 ਹੁੰਦੀ ਹੈ ਉੱਥੇ ਹੀ ਇਹਨਾਂ ਦੇ ਸਿਕਿਉਰਿਟੀ ਗਾਰਡਸ ਦੀ ਕੋਈ ਪ੍ਰੋਵੀਜ਼ਨ ਹੋ ਸਕਦੀ ਹੈ ਤੇ ਛੋਟੀ ਬ੍ਰਾਂਚਸ ਦੇ ਵਿੱਚ ਕੋਈ ਇਦਾਂ ਦੀ ਸਿਕਿਉਰਿਟੀ ਗਾਰਡਸ ਦੀ ਪ੍ਰੋਵੀਜ਼ਨ ਨਹੀਂ ਹੁੰਦੀ ਪਰ ਸਾਡੇ ਵੱਲੋਂ ਇਹਨਾਂ ਨੂੰ ਇਹੀ ਕਿਹਾ ਗਿਆ ਸੀ ਕਿ ਤੁਸੀਂ ਆਪਣੇ ਵੱਲੋਂ ਕਿਉਂਕਿ ਉੱਥੇ ਕੈਸ਼ ਦੀ ਡੇਲੀ ट्रांजैक्शंस ਹੁੰਦੀਆਂ ਨੇ ਲੋਕ ਆਪਣਾ ਕੈਸ਼ ਜਮ੍ਹਾਂ ਕਰਾਉਣ ਵੀ ਆਉਂਦੇ ਨੇ ਤੇ ਕੈਸ਼ ਜਿਹੜਾ ਹੈ ਉੱਥੋਂ ਕਢਵਾਉਣ ਵੀ ਆਉਂਦੇ ਨੇ ਸੋ ਕਿਤਨਾ ਕਿਤੇ ਉਹਨਾਂ ਦੀ ਸਿਕਿਉਰਿਟੀ ਤੇ ਆਪਣੇ ਸਟਾਫ ਦੀ ਤੇ ਕੈਸ਼ ਦੀ ਜਿਹੜੀ ਸਿਕਿਉਰਿਟੀ ਹੈ ਉਹਦੇ ਵਾਸਤੇ ਤੁਸੀਂ ਸਿਕਿਉਰਿਟੀ ਬੰਦੋਬਸਤ ਕਰੋ ਅਸੀਂ ਇਹ ਲਿਖ ਕੇ ਵੀ ਇਹਨਾਂ ਨੂੰ ਦਿੱਤਾ ਹੈ ਡਿਸਪਾਇਟ ਦਾ ਇਫੈਕਟ ਇਹਨਾਂ ਦੀ ਹਾਲੇ ਪਾਲਿਸੀ ਜੋ ਕਿ ਚੇਂਜ ਹੋਣੀ ਹੈ ਇਹਨਾਂ ਨੇ ਕੁਝ ਨੇ ਲਿਖ ਕੇ ਵੀ ਦਿੱਤਾ ਬਟ ਇਟ ਵਿਲ ਟੇਕ ਸਮ ਟਾਈਮ ਬਟ ਸਾਡੇ ਵੱਲੋਂ ਬਾਰ ਬਾਰ ਇਹਨਾਂ ਨੂੰ ਜਿਹੜੀ ਹੈ ਇਹੀ ਬੇਨਤੀ ਕੀਤੀ ਜਾਂਦੀ ਹੈ ਕਿ ਤੁਸੀਂ ਇਹਨਾਂ ਚੀਜ਼ਾਂ ਦੀ ਸਕਿਉਰਿਟੀ ਵਾਸਤੇ ਕੋਈ ਨਾ ਕੋਈ ਸਕਿਉਰਿਟੀ ਦੇ ਬੰਦੋਬਸਤ ਜ਼ਰੂਰ ਕਰੋ ਤੇ ਕੀਤੇ ਜਾਣੇ ਵੀ ਚਾਹੀਦੇ ਨੇ ਸਰ ਇਹ ਬੈਂਕ 'ਚ ਪੈਸਾ ਇੰਨਾ ਸੀ ਕਿ ਹੋੜ ਵੀ ਸੀ ਅ ਫਿਲਹਾਲ ਸਾਡੇ ਸਾਹਮਣੇ ਗੱਲ ਆਈ ਹੈ ਕਿ 396000 ਕਿਉਂਕਿ ਦੋ ਤਿੰਨ ਕਾਊਂਟਰਸ ਤੋਂ ਇਹ ਫੜਕੇ ਲੈ ਕੇ ਗਏ ਨੇ ਤੇ ਸਾਰੀ ਜਿਹੜੀ ਸਾਰੀ ਅਮਾਉਂਟ ਜਿਹੜੀ इकट्ठी ਹੋਈ ਹੈ 396000 ਸੀ ਇਸ ਤੋਂ ਇਲਾਵਾ ਥੋੜੀ ਬਹੁਤ ਹੋਰ ਹੋ ਸਕਦੀ ਹੈ ਉਹ ਸਾਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਅਸੀਂ ਉਹਨੂੰ ਔਨ ਔਨ ਰਿਕਾਰਡ ਲਿਖਿਆ ਤਾਂ ਘੋੜੀ ਖਰੀਦ ਦਾ ਸ਼ੌਂਕ ਸੀ ਘੋੜੀ ਲੈ ਕੇ ਇਸ ਤਰ੍ਹਾਂ ਦੀ ਫਿਲਹਾਲ ਤਾਂ ਇਹੀ ਸਾਹਮਣੇ ਆਇਆ ਕਿ ਘੋੜੀ ਜਿਹੜੀ ਹੈ ਇਹਨੇ ਘੋੜੀ ਦੀ ਪੇਮੈਂਟ ਵਾਸਤੇ ਦਿੱਤੀ ਅਸੀਂ ਇਸ ਦਾ ਬੈਕਗ੍ਰਾਉਂਡ ਵੀ ਚੈੱਕ ਕਰ ਰਹੇ ਹਾਂ ਕਿ ਕਿੱਥੇ ਇਹਦੇ ਪਹਿਲਾਂ ਇਸ ਤਰੀਕੇ ਦੀ ਹੋਰ ਇਹਨੇ ਕੋਈ ਇਸ ਤਰੀਕੇ ਦੀ ਜਿਹੜਾ ਹੈ ਕੋਈ ਘੋੜੀਆਂ ਵਗੈਰਾ ਰੱਖੀਆਂ ਨੇ ਕੋਈ ਇਸ ਤਰੀਕੇ ਦੇ ਸ਼ੌਂਕ ਨੇ ਜਾਂ ਕੀ ਹੋਰ ਇਹਦਾ ਕੀ ਮੰਤਵ ਕੀ ਸੀ ਇਸ ਰਾਸੀ ਜਿਹੜਾ ਉਹ ਚੈੱਕ ਕਰਦੇ ਆਂ ਕਾਰ ਹੈ ਜੀ ਇਹ ਆਪਣੀ ਇਨਾਂ ਦੀ ਤੇ ਚੋਰੀ ਦੀ ਇਹ ਵੀ ਹਲੇ ਚੈੱਕ ਕਰ ਰਹੇ ਆ ਕਿਉਂਕਿ ਕਾਗਜ਼ ਜਿਹੜੇ ਆ ਹਲੇ ਤੱਕ ਸਾਡੇ ਕੋਲ ਸਾਹਮਣੇ ਨਹੀਂ ਆਏ ਠੀਕ ਥੈਂਕ ਯੂ ਜੀ ਥੈਂਕ ਯੂ